ਨਹਿਰ ਦੇ ਉੱਤੇ ਲੱਕੜੀਆਂ ਇਕੱਠੀਆਂ ਕਰਦਿਆਂ ਕਰਦਿਆਂ ਤਾਂ ਸਾਡਾ ਵੱਜ ਗਿਆ ਜੀ ਨਾਸ। ਪਾਣੀ ਦੀ ਪਿਆਸ ਬਹੁਤ ਲੱਗੀ ਵੀ ਆ, ਬਟ ਅਸੀਂ ਪਾਣੀ ਲੈ ਕੇ ਨਹੀਂ ਆਏ, ਸਾਡੀ ਇਹੀ ਗਲਤੀ ਹੋ ਗਈ। ਹੁਣ ਦੇਖਦੇ ਹਾਂ, ਦੋ ਭਾਰ ਇਕੱਠੇ ਕਰ ਲਏ ਅਸੀਂ, ਦੋ ਹੋਰ ਦੇਖਦੇ ਹਾਂ ਜੇ ਬਣ ਜਾਣ। ਉੱਦਣ ਇੱਥੇ ਇੱਕ ਵੱਢਿਆ ਤਾਂ ਆਪਾਂ ਡੰਡਾ ਜੱਗੀ ਹੈਂ, ਚੱਲ ਇਹਦਾ ਤਿਆਰੇ ਮਿਲਿਆ ਹੋਇਆ ਆਪਾਂ ਨੂੰ, ਚੱਕ ਲੈਂਦੇ ਆ। ਚੱਲ ਇੱਧਰ ਨੂੰ ਦੇਖ ਆਉਂਦੇ ਜਾ ਕੇ। ਪਿਆਸ ਬਹੁਤ ਲੱਗ ਗਈ ਸਾਲੇ, ਚੱਪਲ ਦੇ ਵਿੱਚ ਕੰਡੇ ਵੀ ਵੜ ਗਏ ਯਾਰ, ਮੋਟੇ ਮੋਟੇ ਕੰਡੇ ਵੜ ਗਏ ਸਾਲੇ। ਕਿੱਥੇ ਗਿਰੀ ਵੀ ਹੈ ਕਿੱਕਰ ਜਗੀ, ਕਿੱਥੇ ਗਿਰੀ ਵੀ ਕਿੱਕਰ ਹੈ? ਇੱਧਰ ਨੂੰ ਜਾਊਗਾ, ਕਿੱਧਰ ਨੂੰ ਜਾਊ? ਆ ਟਾਹਲੀ ਗਿਰੀ ਵੀ ਆ, ਪਰ ਟਾਹਲੀ ਗਿਰੀ ਵੀ ਪਾਣੀ ਦੇ ਵਿੱਚ ਆ ਯਾਰ। ਇਹ ਇਹ ਸੁੱਕੀ ਤਾਂ ਨਹੀਂ ਹੈਗੀ, ਹੈ ਤਾਂ ਗਿੱਲੀ ਹੋ ਯਾਰ ਲੱਗਦੀ ਇਹ। ਸੁੱਕੀ ਤਾਂ ਨਹੀਂ ਲੱਗਦੀ ਹੈਗੀ ਟਾਹਲੀ, ਲੱਗਦੀ ਤਾਂ ਗਿੱਲੀ ਆ ਇਹ। ਆ ਇੱਧਰ ਕਿਆ ਪਿਆ, ਸਰੀਂ ਪਿਆ, ਆਹ ਦੇਖ ਤੱਕ ਟਾਹਲੀ ਆ, ਆ ਵੀ ਟਾਹਲੀ ਆ ਵਾ। ਆ ਥੱਲੇ ਸਰੀਂ ਪਿਆ ਜਗੀ, ਆ ਸਰੀਂ ਦਾ ਡੰਡਾ ਪਿਆ, ਇਹ ਹੈ ਤਾਂ ਪਰ ਸੁੱਕਾ ਹੀ ਆ ਹਨਾ। ਕਰ ਲਈ ਇਹਨੂੰ ਵੀ ਇਕੱਠਾ ਯਾਰ ਹੈਂ। ਸਰੀਂ ਨਹੀਂ ਉਹ ਆਹ ਕਿਆ ਬੋਲਦੇ ਇਹਨੂੰ, ਖੈਰ ਦੀ ਲੱਕੜੀ। ਆਹ ਦੇਖ ਕੰਡਿਆਂ ਵਾਲੀ, ਨਹੀਂ ਵੱਢਣੀ, ਇੰਨਾ ਵਧੀਆ ਡੰਡਾ ਆਹ ਹੈਂ। ਜ਼ਿਆਦਾ ਮੋਟੀ ਨੂੰ ਪਾ ਲਿਆ ਇਹ ਤਾਂ ਟੁੱਟੂਗੀ। ਕਿੱਥੇ ਤਾਰਾਂ ਧਿਆਨ ਜਿਹਾ ਰਹੀ ਮਰ ਜਾ। ਇਹ ਵੀ ਖੜਾ ਆਹ ਤਾਂ ਟੁੱਟ ਜੂਗਾ ਹੈਂ, ਆਹ ਟੁੱਟ ਜੂਗਾ।
ਆਲੂ
ਹਾਂ ਉਹ ਤੇ ਆ ਕਿਆ ਚਿੰਤਾ, ਉਹੀ ਸਿੱਧਾ ਹੋਇਆ ਵਾ ਯਾਰ, ਡੰਡਾ ਵੀ ਸਿੱਧਾ ਹੋ ਗਿਆ ਸਾਲਾ।
ਬੋਲਦੇ ਤਾਂ ਇਹ ਲੈ ਵੀ ਕੜਕੇ ਆਪੇ ਗਿਰ ਜੂਗੀ ਕਿਸੇ ਦਿਨ ਫਿਰ। ਹੁਣ ਵਾਲੀ ਉਹ ਤਾਂ ਕੀ ਆ, ਫੋਨ ਚੱਕ ਲੈ, ਫੋਨ ਦਾ ਬਣਾ ਦੇ ਮੈਂ ਬੰਦਾ।
ਕਿੱਥੇ ਫੋਨ?
ਉਹ ਦੇਖ ਜੜਦੀ ਤੇ ਪਹਾੜੀ ਕਿੱਕਰ ਸਾਰੇ ਪਾਸੇ ਨੂੜੀ ਪਈ, ਦੱਸ ਕਿੱਥੇ ਪਾਵਾਂਗੇ ਯਾਰ।
ਹਿੱਲਦੀ ਸਾਰੀ ਆ।
ਹਾਂ,
ਹਿੱਲਦੀ ਮੈਂ ਸਾਰੀ ਦੇਖੀ।
ਸਾਰੀ ਲੱਗੂਗੀ।
ਹਾਂ
ਦੂਸਰੇ ਪਾਸੇ ਨੂੰ ਬਣਾ ਵੀਡੀਓ, ਲੰਬੇ ਪਾਸੇ ਨੂੰ।
ਹਾਂ ਆਊਗੀ ਆਊਗੀ,
ਆਪਾਂ ਨੇ ਕਿਹੜਾ ਲਿਆ ਹੋ ਜਾਣੀ ਸਿੱਧੀ ਸਾਰੀ ਇਹ।
ਵੱਢ ਲੈਣੀ ਆਰਾਮ ਨਾਲ ਆਰੀ ਨਾਲ ਬੈਠ ਕੇ।
ਉਹ ਵੀ ਸੁੱਕ ਗਿਆ ਯਾਰ ਬਾਂਸ
ਆ ਤੇਰੀ ਲੱਸੀ ਹੋ ਗਈ,
ਗਿਰਨੇ ਵਾਲੀ ਤੇ ਦੁਬਾਰਾ ਖੜਾਈ ਤਾਂ ਨਹੀਂ।
ਜੰਤਰੇ ਖੁੱਲ ਗਏ। ਹੂੰ ਹੂੰ ਹੂੰ
ਜੰਤਰ ਹੁਣ ਦੁਬਾਰਾ ਬਣਾਉਣਾ ਪੈਣਾ ਇਹ। ਇੱਥੇ ਬਣਾਉਣਾ ਨਾ ਇਕੱਠੀ ਤੇ
ਹੂੰ ਉਹਦੇ ਨਾਲ ਪਿਆ ਹੋਇਆ ਤੈਨੂੰ ਟੱਕ ਜਾ ਤਾਂ ਟੁੱਟ ਗਿਆ।
ਬਾਂਸ ਨੂੰ ਤਾਂ ਟੱਕ
ਹੂੰ ਆਰੀ ਹੈਗੀ ਆ ਨਾ
ਅਸੀਂ ਇੱਕ ਉਹ ਵੀ ਤਾਂ ਗਿਰੀ ਵੀ ਸੀ ਕਿ ਜਿਹਦੇ ਪਤਾ ਆਪਾਂ ਉਦਾਂ ਵੱਢ ਕੇ ਲੈ ਗਏ।
ਉਹ ਲਈ ਉਹ ਕਰੀ।
ਮੈਂ ਸਮਝ ਗਏ ਨਾ ਪਤਾ ਨਹੀਂ ਹੋਇਆ।
ਲਓ ਜੀ ਦੇਖੋ ਫਿਰ ਆਉਂਦਾ ਕਿ ਨਹੀਂ।
ਹੁਣ ਦੇਖਿਆ ਜ਼ੋਰ ਮੈਂ ਇਕੱਲੇ ਨੇ ਟਾਹਲੀ ਗੇਰ ਦਿੰਦਾ।
ਲਓ ਜੀ ਕਰਤਾ।
ਠੀਕ ਤਾਂ ਵੈਸੇ ਹੀ ਖਿੰਡ ਗਈ, ਗਿਰ ਹੀ ਖਿੰਡ ਗਈ।
ਹੂੰ
ਠੀਕ ਆ ਨਾ।
ਹਾਂਜੀ ਬਈ ਗੇਰਤੀ ਟਾਲੀ। ਲਓ
ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਤਾਂ ਟਾਹਲੀ ਗਿਰ ਗਈ। ਦੇਖ ਐਡਾ ਸ਼ਿਕਾਰ ਸਿੱਟ ਲਿਆ ਅਸੀਂ,
ਦੇਖੋ ਕਿਵੇਂ ਪੁੱਜਦਾ ਘਰ ਨੂੰ।
ਘਰ ਲੈ ਜਾਣਾ ਤਾਂ ਬਹੁਤ ਔਖਾ ਇਹ।
ਆਰੀ
ਲੱਕੜ ਹਾਰੇ ਨੇ ਲਾਤਾ ਚੀਰ ਇਹਨੂੰ। ਹੁਣ ਇਹਦੇ ਟੋਟੇ ਕਰ ਲੈਣੇ ਆਪਾਂ ਛੋਟੇ ਛੋਟੇ ਤੇ ਲੈ ਕੇ ਚੱਲਦੇ ਘਰ ਨੂੰ। ਵਾਰੀ ਉਹ ਬਹੁਤ ਚੱਲਦੀ ਆ ਇਹ ਨਾ, ਜਾਂ ਨਵੀਂ ਹੁੰਦੀ ਆ, ਉਹ ਤੋਂ ਬਾਅਦ ਇਹਦੀਆਂ ਮਿਰਚਾਂ ਵੀ ਮਰ ਜਾਂਦੀਆਂ ਨੇ।
ਹੂੰ।
ਆਹ ਖੜਦਾ ਫੂਸ ਦਾ ਹੀ ਵੱਟਣਾ ਪੈਣਾ ਆਪਾਂ ਨੂੰ ਸੁੱਬ। ਵੱਢਦੇ ਆ ਇਹਨੂੰ ਤੇ ਬਣਾਉਣੇ ਇੱਕ ਸੁੱਬ ਵਧੀਆ ਜਿਹਾ। ਲਓ ਜੀ, ਆਹ ਵੱਢ ਲਈ ਆਪਾਂ ਨੇ ਖੜ, ਇਹ ਤੇ ਤਿਆਰ ਕਰਦੇ ਹਾਂ ਹੁਣ ਇੱਕ ਵਧੀਆ ਸੁੱਬ। ਰੱਸੀ ਦਾ ਕੰਮ ਲੈਣਾ ਆਪਾਂ ਨੇ ਇਹ ਤੋਂ। ਵੱਟ ਲਿਆ ਆਪਾਂ ਨੇ ਇਹਦਾ ਸੁੱਬ, ਕਾਫੀ ਲੰਬੀ ਰੱਸੀ ਵੱਟ ਲਈ ਆਪਾਂ ਨੇ, ਇਹ ਤੋਂ ਤਿਆਰ ਕਰ ਲਈ ਆ ਰੱਸੀ। ਹੁਣ ਬੰਨ੍ਹਦੇ ਆ ਇਹਦੇ ਗੱਲ ਆਪਣੀਆਂ ਲੱਕੜੀਆਂ। ਦਾ ਹਾਲ ਦੇਖ ਲਓ ਕਿੱਥੇ ਸਾਰੀ ਭਰ ਕੇ ਨਦੀ ਚੱਲਦੀ ਹੁੰਦੀ ਆ, ਹੁਣ ਕਿਤੇ ਕਿਤੇ ਪਾਣੀ ਆ ਉਹਦੇ ਚ ਵੀ ਆ ਉੱਗਿਆ ਹੋਇਆ ਆਹ ਕੱਖ ਜਿਹਾ। ਹਾਂ, ਪੱਤੇ ਜਿਹੇ ਹੋ ਗਏ ਕਾਫੀ ਵੱਡੇ ਵੱਡੇ, ਟੋਬਾ ਹੀ ਬਣਿਆ ਪਿਆ। ਆਪਣਾ ਕੰਮ ਹੋ ਗਿਆ ਜੀ ਖਤਮ ਤਕਰੀਬਨ ਤਕਰੀਬਨ। ਜਿਹੜਾ ਕਰਨਾ ਸੀ ਲੱਕੜੀਆਂ ਵੱਢ ਲਈਆਂ। ਹੁਣ ਦੇਖਦੇ ਹਾਂ, ਹੁਣ ਆਪਾਂ ਚੱਲਦੇ ਹਾਂ ਆਪਾਂ ਘਰ ਨੂੰ। ਘਰਾਂ ਲੈ ਕੇ ਜਾਣਾ ਸਾਰਾ ਸਮਾਨ ਵੱਢਿਆ ਹੋਇਆ ਜਿਹੜਾ, ਘਰਾਂ ਲੈ ਕੇ ਜਾਣਾ ਜ਼ਿਆਦਾ ਔਖਾ, ਵੱਢਣਾ ਸੌਖਾ ਹੈ। ਲਓ ਜੀ, ਫਾਈਨਲੀ ਆਪਣਾ ਕੰਮ ਹੋ ਗਿਆ ਖਤਮ, ਲੱਕੜੀਆਂ ਲੱਦ ਲੀਆਂ ਤੇ ਹੁਣ ਚੱਲੇ ਆਪਾਂ ਘਰ ਨੂੰ। ਅੱਜ ਦੇ ਵਲੌਗ ਵਿੱਚ ਇੰਨੀ ਸੀਗਾ, ਰੱਬ ਰਾਖਾ, ਧੰਨਵਾਦ ਜੀ।
ਚੈਨਲ ਨੂੰ ਕਰ ਲਓ subscribe ਤੇ ਘੰਟੀ ਵਾਲਾ ਬਟਨ ਦਬਾ ਦਿਓ। ਧੰਨਵਾਦ।